ਨਵਰਾਤਰਿਆਂ ਦਾ ਆਗਮਨ ਹੋ ਰਿਹਾ ਅਤੇ ਨਵਰਾਤਰਿਆਂ ਦੌਰਾਨ ਵੱਖ-ਵੱਖ ਰਾਮਲੀਲਾ ਕਲੱਬਾਂ ਵੱਲੋਂ ਪ੍ਰਭੂ ਸ਼੍ਰੀ ਰਾਮ ਜੀ ਦੀਆਂ ਲੀਲਾਵਾਂ ਦਿਖਾਈਆਂ ਜਾਂਦੀਆਂ ਹਨ, ਜਿਸ ਦੀਆਂ ਤਿਆਰੀਆਂ ਸ਼ੁਰੂ ਹੋ ਚੁੱਕੀਆਂ ਹਨ ਅਤੇ ਕਈ ਸਟੇਜਾਂ ਤਿਆਰ ਵੀ ਹੋ ਚੁੱਕੀਆਂ ਹਨ। ਸ਼੍ਰੀ ਸ਼੍ਰੀ 1008 ਨਿਰਮਲੇ ਸੰਤ ਹਰ ਸਿੰਘ ਜੀ ਮਹਾਰਾਜ ਬਾਬਾ ਭੋੜੇ ਵਾਲੇ ਨੌਜਵਾਨ ਰਾਮਲੀਲਾ ਕਲੱਬ ਵੱਲੋਂ 30 ਸਤੰਬਰ ਤੋਂ 11 ਅਕਤੂਬਰ ਤੱਕ ਰਾਮਲੀਲਾ ਦਾ ਮੰਚਨ ਕੀਤਾ ਜਾ ਰਿਹਾ ਹੈ, ਜਿਸ ਦੀਆਂ ਤਿਆਰੀਆਂ ਮੁਕੰਮਲ ਕਰ ਲਈਆਂ ਗਈਆਂ ਹਨ। ਕਲੱਬ ਦੇ ਪ੍ਰਧਾਨ ਸਮੀਰ ਸ਼ਰਮਾ, ਡਾਇਰੈਕਟਰ ਗਿਫਟੀ ਬੱਗਾ, ਸਕੱਤਰ ਬਿਕਰਮਜੀਤ ਸਿੰਘ, ਜਨਰਲ ਸਕੱਤਰ ਰਿਤਿਕ ਸ਼ਰਮਾ, ਮੀਤ ਪ੍ਰਧਾਨ ਵਿਸ਼ਾਲ ਕੁਮਾਰ, ਮੁੱਖ ਸੇਵਾਦਾਰ ਲਾਭ ਸਿੰਘ ਹਾਜ਼ਰ ਸਨ। ਜ਼ਿਕਰਯੋਗ ਹੈ ਕਿ ਬਾਬਾ ਭੋੜੇ ਵਾਲੇ ਮੰਦਿਰ ਕਮੇਟੀ ਦੇ ਚੇਅਰਮੈਨ ਅਸ਼ੋਕ ਬੇਦੀ, ਪ੍ਰਧਾਨ ਦੀਪਕ ਬਹਿਲ, ਸੰਤ ਵਿਸ਼ਾਲ ਵੱਲੋਂ ਕਲੱਬ ਨੂੰ ਪੂਰਨ ਸਹਿਯੋਗ ਦਿੱਤਾ ਜਾ ਰਿਹਾ ਹੈ।
ਬਾਬਾ ਭੋੜੇ ਵਾਲੇ ਜੀ ਦੀ ਕਿਰਪਾ ਨਾਲ, ਸ਼੍ਰੀ ਰਾਮਚੰਦਰ ਜੀ ਦੀ ਕਿਰਪਾ ਨਾਲ ਇਹ ਸਾਡੀ ਰਾਮਲੀਲਾ ਬਹੁਤ ਪੁਰਾਣੇ ਸਮੇਂ ਤੋਂ ਚੱਲਦੀ ਆ ਰਹੀ। 73 ਤੋਂ 74 ਸਾਲ ਪੁਰਾਣੀ ਰਾਮਲੀਲਾ ਸਾਡੇ ਦਾਦੇ ਪੜਦਾਦਿਆਂ ਦੇ ਟਾਈਮ ਤੋਂ ਖੇਡੀ ਜਾ ਰਹੀ ਹੈ। ਹੁਣ ਇਹ ਭਾਰ ਸਾਨੂੰ ਬਾਬਾ ਜੀ ਦੀ ਕਿਰਪਾ ਨਾਲ ਸਾਨੂੰ ਮਿਲਿਆ ਹੈ। ਇਹ ਭਾਰ ਨੂੰ ਆਪਾਂ ਵੇਖਦੇ ਹੋਏ ਜੋ ਰਾਮਲੀਲਾ ਦੀ ਤਿਆਰੀਆਂ ਹੈ, ਜੋ ਸਾਡੀ ਰਾਮਲੀਲਾ 30 ਤੋਂ ਲੈ ਕੇ 11 ਤੱਕ ਦਿਖਾਈ ਜਾਏਗੀ, ਉਹਦੀ ਸਾਰੀਆਂ ਤਿਆਰੀਆਂ ਲਗਭਗ ਹੋ ਚੁੱਕੀਆਂ ਨੇ। ਥੋੜ੍ਹਾ ਬਹੁਤਾ ਜੋ ਲਾਈਟ ਸਾਊਂਡ ਦਾ ਰਹਿ ਗਿਆ ਹੈ, ਉਹ ਕੀਤਾ ਜਾ ਰਿਹਾ ਹੈ। ਬੱਚਿਆਂ ਨੂੰ ਜਿਨ੍ਹਾਂ ਜਿਨ੍ਹਾਂ ਨੇ ਜੋ ਜੋ ਕਲਾਕਾਰ ਦਾ ਰੋਲ ਅਦਾ ਕਰਨਾ, ਉਹਨਾਂ ਨੂੰ ਸਭ ਨੂੰ ਵਰਦੀਆਂ ਪ੍ਰੋਵਾਈਡ ਕਰ ਦਿੱਤੀਆਂ ਗਈਆਂ ਨੇ। ਸ਼ਹਿਰ ਵਾਸੀਆਂ ਨੂੰ ਇਹ ਸੰਦੇਸ਼ ਹੈ ਕਿ ਸਾਡੇ ਬੱਚਿਆਂ ਦਾ ਆ ਕੇ ਹੌਸਲਾ ਵਧਾਓ, ਪ੍ਰਭੂ ਰਾਮ ਜੀ ਦੀ ਕਿਰਪਾ ਦੇ ਨਾਲ ਪ੍ਰਭੂ ਰਾਮ ਜੀ ਦੀ ਲੀਲਾ ਵੇਖੋ ਤੇ ਜੋ ਰਾਮ ਜੀ ਦਾ ਚਰਿੱਤਰ ਸੀਗਾ ਉਹ 'ਤੇ ਸਭ ਆਪਣਾ ਧਿਆਨ ਦੇਣ। ਜਿਸ ਤਰ੍ਹਾਂ ਰਾਮ ਜੀ ਇੱਕ ਸੱਚੇ ਆਦਰਸ਼ਵਾਦੀ ਇਨਸਾਨ ਸੀ, ਉਹਨਾਂ ਦੀਆਂ ਸਭ ਕੀਤੀਆਂ ਸਿੱਖਿਆਵਾਂ ਤੇ ਚੱਲਣ ਜੀ।
ਤੇ ਸਾਡੇ ਬਾਬਾ ਭੋੜੇ ਵਾਲੇ ਗਊਸ਼ਾਲਾ ਛੇਹਰਟਾ ਵਿਖੇ ਅਸੀਂ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਰਾਮਲੀਲਾ ਦਾ ਮੰਚਨ ਕਰਨ ਜਾ ਰਹੇ ਹਾਂ। ਸੋ ਸਾਰੇ ਇਲਾਕਾ ਨਿਵਾਸੀਆਂ ਨੂੰ ਹੱਥ ਬੰਨ੍ਹ ਕੇ ਬੇਨਤੀ ਹੈ ਕਿ ਤੁਹਾਡੇ ਸਾਰੇ ਬੱਚੇ, ਤੁਹਾਡੇ ਭਰਾ ਇੱਥੇ ਬਹੁਤ ਮਿਹਨਤ ਕਰਕੇ ਰਾਮਲੀਲਾ ਦਿਖਾਉਂਦੇ ਆ, ਰਾਮਚੰਦਰ ਜੀ ਦਾ ਜਿਹੜਾ ਚਰਿੱਤਰ ਹੈ ਉਹਨੂੰ ਦਿਖਾਉਂਦੇ ਆ। ਸੋ ਉਹਨਾਂ ਦੇ ਗੁਣ ਲੈਣ ਲਈ ਇੱਥੇ ਪਹੁੰਚਿਆ ਕਰੋ। ਅਸੀਂ ਬਹੁਤ ਮਿਹਨਤ ਕਰਦੇ ਹਾਂ। ਸਾਰੇ ਬੱਚੇ ਜਿਸ ਤਰ੍ਹਾਂ ਤੁਸੀਂ ਦੇਖ ਪਾ ਰਹੇ ਹੋ, ਦਿਨ ਰਾਤ ਇੱਕ ਕਰਕੇ ਮਿਹਨਤ ਕਰਦੇ ਨੇ, ਰਿਹਰਸਲਸ ਕਰਕੇ ਤਿਆਰੀ ਕਰਦੇ ਨੇ। ਸੋ ਸਾਰਿਆਂ ਅੱਗੇ ਹੱਥ ਜੋੜ ਕੇ ਬੇਨਤੀ ਹੈ ਵੀ ਇਹਨਾਂ ਦਾ ਹੌਸਲਾ ਅਫਜ਼ਾਈ ਕਰਨ ਜ਼ਰੂਰ ਪਹੁੰਚਿਆ ਕਰੋ। ਅਸੀਂ ਰਾਮਲੀਲਾ ਰਾਤ 9 ਵਜੇ ਤੋਂ ਲੈ ਕੇ 11:30, 12 ਵਜੇ ਤੱਕ ਹੱਥ ਦਿਖਾਵਾਂਗੇ। ਸੋ ਸਾਰੇ ਇਲਾਕਾ ਨਿਵਾਸੀਆਂ ਨੂੰ ਹੱਥ ਜੋੜ ਕੇ ਬੇਨਤੀ ਆ ਵੀ ਇੱਥੇ ਆ ਕੇ ਬੱਚਿਆਂ ਨੂੰ ਆਪਣਾ ਆਸ਼ੀਰਵਾਦ ਜ਼ਰੂਰ ਦਿਓ।
ਛੇਹਰਟਾ ਇਲਾਕੇ ਦੇ ਵਿੱਚ ਵੱਖ-ਵੱਖ ਰਾਮਲੀਲਾ ਕਲੱਬਾਂ ਵੱਲੋਂ ਹਰ ਸਾਲ ਰਾਮਲੀਲਾ ਦਾ ਮੰਚਨ ਕੀਤਾ ਜਾਂਦਾ ਹੈ। ਉਧਰ ਹੀ ਬਾਬਾ ਭੋੜੇ ਵਾਲੇ ਗਊਸ਼ਾਲਾ ਵਿਖੇ ਕਲੱਬ ਵੱਲੋਂ ਵੀ ਰਾਮਲੀਲਾ ਦਾ ਜਿਹੜਾ ਮੰਚਨ ਹਰ ਸਾਲ ਕੀਤਾ ਜਾਂਦਾ ਹੈ ਤੇ ਇਸ ਵਾਰ ਵੀ ਉਸ ਦੀਆਂ ਤਿਆਰੀਆਂ ਜਿਹੜੀਆਂ ਨੇ ਜ਼ੋਰਾਂ ਤੇ ਚੱਲ ਰਹੀਆਂ ਨੇ ਤੇ 30 ਤਰੀਕ ਤੋਂ ਜਿਹੜੀ ਰਾਮਲੀਲਾ ਉਹ ਆਰੰਭ ਕੀਤੀ ਜਾ ਰਹੀ ਹੈ। ਸੋ ਸ਼ਹਿਰ ਵਾਸੀਆਂ ਨੂੰ ਇਹੀ ਅਪੀਲ ਕੀਤੀ ਗਈ ਹੈ, ਵੱਧ ਚੜ੍ਹ ਕੇ ਉਹ ਰਾਮਲੀਲਾ ਦੇਖਣ ਆਉਣ ਤੇ ਪ੍ਰਭੂ ਰਾਮ ਜੀ ਦੀਆਂ ਲੀਲਾਵਾਂ ਦੇ ਨਾਲ ਜੁੜਨ। ਅੰਮ੍ਰਿਤਸਰ ਤੋਂ ਵਿਜੇ ਕੁਮਾਰ, ਫਾਸਟਵੇ ਨਿਊਜ਼।